ਆ ਗਿਆ ਆ ਗਿਆ ਆ ਗਿਆ ਅੱਗੇ ਲਖਨਵਰ ਬੁਲਾਇਆ ਚ ਹੁਣ ਉਹਨਾਂ ਨੇ ਕਹਿਿਆ ਤਾਂ 10 ਮਿੰਟ ਹੁਣ ਕੋਈ ਨਹੀਂ ਲਾਓ ਲਾਓ ਹੀ ਲਾਓ ਕਰੋ ਚਲੋ ਚੁੱਪ ਰੋਈ ਚੁੱਪ ਚੁੱਪ ਵੀ ਹਾਂਜੀ ਭਾਈ ਭਾਈ ਫਿਰ ਮੜਾ ਜੇ ਬਸ ਇੱਕ ਵਾਰ ਮੀਟਿੰਗ ਲਈ ਸੱਦਾ ਦਿੱਤਾ ਗਿਆ ਸੀ ਪ੍ਰਸ਼ਾਸਨ ਨੂੰ ਲੋਕ ਕੀ ਕਹਿਣਾ ਚਾਹਣੇ ਹਾਂਜੀ ਵੈਟਰ ਜੀ ਖਾਲਸਾ ਵੈਟਰ ਤੇ ਅੱਜ ਲੰਮੀ ਚੌੜੀ ਗੱਲਬਾਤ ਹੋਈ ਹੈ ਘੱਟੋ ਘੱਟ 5-5 ਘੰਟੇ ਇੱਥੇ ਪ੍ਰਸ਼ਾਸਨ ਦੇ ਨਾਲ ਬਰਤਾਲੀ ਪਾਲੇ ਸਿਕੂਰ ਪਰ ਬਾਈ ਹਤਮਤ ਕਰੀ ਅਸੀਂ ਉਸੇ ਗੱਲ ਦੇ ਉੱਤੇ ਖੜੇ ਆ ਕਿ ਜਿਹੜੀ ਬਿੜਾ ਸ਼ਰਤ ਦੀ ਹੈ ਜਿਹਦੀ ਠੁੱਠੇ ਮਤਲਬ ਪ੍ਰਸ਼ਾਦ ਦੇ ਸਾਰੀਆਂ ਗੱਲਾਂ ਬਾਤਾਂ ਹੁਣ ਜਿਹੜਾ ਤਿੰਨ ਤਰੀਕ ਦਾ ਪੂਰਾ ਲੱਗਾ ਹੋਇਆ ਮੁੱਖ ਮੰਤਰੀ ਦੇ ਘਰ ਦੇ ਹੁਣ ਜਿਉਂਗਾ ਤੇ ਉਹ ਤਿਆਰੀ ਪੂਰੀ ਕਰਨਾ ਲੰਗਰ ਪ੍ਰਸ਼ਾਦ ਦੇ ਚਾਹ ਪਾਣੀ ਲੀੜਾ ਕਪੜਾ ਲੈ ਕੇ ਆਪਣੇ ਸਾਧਨ ਲੈ ਕੇ ਪੱਕੇ ਤੌਰ ਤੇ ਆਪਾਂ ਉਥੇ ਪਹੁੰਚਣਾ ਹੈ ਤੇ ਵੱਡੀ ਗਿਣਤੀ ਦੇ ਵਿੱਚ ਜਿਵੇਂ ਤੁਸੀਂ 29 ਤਰੀਕ ਨੂੰ ਕੋਰਟ ਤੋਂ ਨੇ ਆਏ ਆ ਐਦੂ ਵੀ ਜਿਹੜੀ ਗਿਣਤੀ ਆ ਉਹ 10 ਗੁਣਾ ਜ਼ਿਆਦਾ ਹੋਣੀ ਚਾਹੀਦੀ ਜੇ ਆਪਾਂ ਚਾਹੁੰਦੇ ਆ ਵੀ ਆਪਾਂ ਉਹ ਤੇਸ਼ੱਦਦ ਨੂੰ ਰੋਕ ਸਕੀਏ ਉਹਦੇ ਜੋ ਜ਼ੁਲਮ ਢਾਏ ਜਾ ਰਹੇ ਨੇ ਜੋ ਮੁਕਾਦਮੇ ਹਵਾਲੇ ਵਿੱਚ ਕੀਤੇ ਜਾ ਰਹੇ ਨੇ ਉਹਨੂੰ ਰੋਕ ਸਕੀਏ ਅੱਜ ਨੂੰ ਮਹਾਲੀ ਆਪਾਂ ਲੱਗਿਆ ਵੀ ਮਹਾਲੀ ਰਾਹਤੇ ਵਿੱਚੋਂ ਜਿਲ੍ਹੇ ਪੇ ਲਖੇ ਵੀ ਜਿਹੋ ਅੱਜ ਤੁਹਾਡੀ ਗੱਲ ਹੋਈ ਹੈ ਪ੍ਰਸ਼ਾਸਨ ਨਾਲ ਕਿੱਥੇ ਗੱਲ ਖੜ ਗਈ ਆ ਕਿ ਤੇ ਕਿੱਥੇ ਗੱਲ ਰੁਕਣ ਤੋਂ ਦੀ ਹੈ ਤੁਹਾਨੂੰ ਇਹ ਗੱਲਬਾਤ ਬਸ ਇਹੀ ਚੱਲੀ ਗਈ ਹੈ ਤੇ ਤੁਸੀਂ ਜਮਾਨਤਾ ਖਿਲਾ ਲਓ ਜੀ ਅਸੀਂ ਕੋਈ ਮੁਕਾਦਮੇ ਹੋਰ ਨਹੀਂ ਦਰਜ ਕਰਦੇ ਜੀ ਅਸੀਂ ਉਹਨੂੰ ਜੇਲ੍ਹ ਭੇਜਤਾ ਜੀ ਅਸੀਂ ਰਮਾਨਤ ਨਹੀਂ ਰੱਖਾਂਗੇ ਉਹ ਜਿਵੇਂ ਦੇਖੋ ਪੈਂਤੜੇ ਹੁੰਦੇ ਨੇ ਇਹਨਾਂ ਨੇ ਇਹਨਾਂ ਨੇ ਉਹੀ ਰੱਖੇ ਨੇ ਤੇ ਇਹ ਦੇਖਦੇ ਹਾਂ ਵੀ ਆਪਾਂ ਕਿਵੇਂ ਇਹਨੂੰ ਲਮਕਾਉਣਾ ਹੈ ਤੁਸੀਂ ਇਹਨੂੰ ਅੱਗੇ ਪੋਸਟਪੋਨ ਕਰ ਦਿਓ ਜੀ ਸਮਾਂ ਦੇ ਦਿਓ ਜੀ ਸਮਾਂ ਸਾਡੇ ਕੋਲੇ ਕੋਈ ਨਹੀਂ ਹੈਗਾ ਸਮਾਂ ਪੰਜ ਤੋਂ ਅਸੀਂ ਤਿੰਨ ਦਾ ਕੀਤਾ ਹੈ ਕਿਉਂਕਿ ਉਹ ਉਹਦੇ ਭਰਾ ਤੇ ਵੀ ਪਰਚਾ ਦੁਬਾਰਾ ਦਿੱਤਾ ਇਹਨਾਂ ਨੇ ਤਾਂ 503 ਤੇ ਕਰਨਾ ਪਿਆ ਤੇ ਵੱਡੀ ਮੰਗ ਸੀ ਕਿ ਲੋਕਾਂ ਦੀ ਵੀ ਵੀ ਤੁਸੀਂ ਇੰਨਾ ਭਾਈ ਬਹੁਤ ਟਾਈਮ ਪਹਿਲੇ ਤੁਸੀਂ 5 ਕਹਿ ਦਿੱਤੀ ਉਹਦੀ ਤਿਆਰ ਸੀ ਨੌਜਵਾਨ ਤਾਂ ਉਹਦੀ ਤਿਆਰ ਸੀ ਵੀ ਭਾਈ ਤੁਸੀਂ ਅੱਜ ਹੀ ਜਾਣਾ ਪਰ ਮੈਂ ਵਾਰ-ਵਾਰ ਤੁਹਾਨੂੰ ਬੇਨਤੀ ਕਰਦਾ ਵੀ ਕੋਈ ਗੱਲ ਨਹੀਂ ਜਿੱਥੇ ਭਾਨਾ ਅੰਦਰ ਬੈਠਾ ਹੈ ਇਹ ਮਸਲਾ ਇਕੱਲੇ ਭਾਨਨੇ ਦਾ ਨਹੀਂ ਹੈ ਇਹ ਮਸਲਾ ਜ਼ਬਰ ਦੇ ਖਾਹੋ ਜਿੱਥੇ ਜ਼ਬਰ ਪੰਜਾਬ ਚ ਹੋ ਰਿਹਾ ਹੈ ਮੁੰਡਿਆਂ ਦੇ ਕਾਊਂਟਰ ਵੀ ਹੋ ਰਹੇ ਨੇ ਘੁੱਠੇ ਮੁਕਾਬਲੇ ਵੀ ਕੀਤੇ ਜਾ ਰਹੇ ਨੇ ਗੈਸਟ੍ਰੀ ਕਹਿ ਕੇ ਕਿ ਨੀਚੇ ਦਾ ਇਹ ਇਹ ਜਦੋਂ ਜਦੋਂ ਫਦਨਾ ਟੇਡ ਦਾ ਜਦ ਆਪਾਂ ਇਥੇ ਚੁੱਪ ਰਹੇ ਸੁਪਾ ਪਰ ਕੋਈ ਗੱਲ ਨਹੀਂ ਆਪਾਂ ਸਦਿਆਂ ਡਾਂਗਾਂ ਖਾ ਲਾਂਗੇ ਕੋਈ ਗੱਲ ਨਹੀਂ ਚੱਕ ਕੇ ਜੇਲ੍ਹ ਸਿਰ ਦਾ ਜੇਲ੍ਹ ਸਿਰ ਦੇ ਬੜਾ ਪਰ ਸ਼ਾਂਤਮਈ ਤਰੀਕੇ ਨਾਲ ਇਹ ਜਾਬ ਤੇ ਚਾਉਣਾ ਕੀ ਨਾ ਹੋਵੇ ਇਥੇ ਪੂਰੀ ਕੋਸ਼ਿਸ਼ ਕਰਨੀ ਹੈ ਕਿ ਕਿਸੇ ਵੀ ਤਰੀਕੇ ਨਾਲ ਇਹਨਾਂ ਨੂੰ ਭੜਕਾ ਕੇ ਖਸਾ ਕੇ ਕੋਈ ਨਾ ਕੋਈ ਮਾਹੌਲ ਆਪਣੇ ਬੰਦੇ ਬਾੜ ਕੀ ਗੜਬੜ ਕਰਾ ਸਕਦੇ ਆ ਪਰ ਆਪਾਂ ਸ਼ਾਂਤਮਈ ਤਰੀਕੇ ਨਾਲ ਉੱਛੇ ਤਨ ਤਰੀਕ ਨੂੰ ਇਸ ਤੋਂ ਦੇ ਕਰਦੇ ਧੂਰੀ 라ਵੀ ਜਿਹੜਾ ਸੁਭਾਤ ਬਹੁਤ ਹਾਂ ਜੀ ਧੂਰੀ ਵੀ ਅਕਲ ਦਾ ਕੋਈ ਸੰਗਰਸ਼ ਨਹੀਂ ਆਪਣੇ ਐਮਪੀ ਨੇ ਸੂਰਤ ਕਮਾਨ ਸਾਹਿਬ ਜਿੰਨਾ ਰੱਖਿਆ ਇਹਨਾਂ ਨੇ ਪਾਸੇ ਜਿਵੇਂ 11 ਵਜੇ ਦੀ ਮੀਟਿੰਗ ਰੱਖਣ ਤੋਂ ਬਾਅਦ ਵੀ ਮਤਲਬ ਉਹ ਸਰਕਾਰੀਆਂ ਦੇ ਹਾਂ ਜੀ ਪਰਚੇ ਰੱਦ ਕਰਨ ਤੋਂ ਇਨਕਾਰ ਕਰਦੇ ਗੱਲ ਲਮਕਾ ਰਹੇ ਨੇ ਜਿਵੇਂ ਲਮਕਾਉਂਦੇ ਹੁੰਦੇ ਨਾ ਇੱਕ ਵਾਰੀ ਇਹਨਾਂ ਨੂੰ ਲੰਮਾ ਪਾ ਦੋ ਟਾਈਮ ਦੇ ਦਿਓ ਜੀ ਇਹਨਾਂ ਸੌਖਾ ਦਾ ਕਢਾਈ ਨਹੀਂ ਸਕਦੇ ਜੇ 302 ਦੇ ਮੁਕਾਦਮੇ ਦੇ ਵਿੱਚ ਮੌਕੇ ਦੇ ਉੱਤੇ ਇੱਕ ਅਸਰਮਗਰ ਕਰ ਕਿੰਨੇ ਵਾਰੀ ਪਹਿਲਾਂ ਜੀਲੇ ਵੀ ਹੋਇਆ ਤਦੋਂ ਸੋ 7 ਦੇ ਮਕਾਦਮੇ ਨਾਲ ਦੀ ਨਾਲ ਬੰਦੇ ਛੱਡੇ ਗਏ ਇਸ ਤਰ੍ਹਾਂ ਲੌਂਗੋਵਾਲ ਹੋਇਆ ਸੋ 7 ਦੇ ਮਕਾਦਮੇ ਵਿੱਚ ਬੰਦੇ ਨਾਲ ਦੀ ਨਾਲ ਛੱਡੇ ਗਏ ਠੀਕ ਹੈ ਉਹ ਜਿਹੜਾ ਪਾਕੀ ਠੁੱਠੇ ਦੇ ਜੁੜੀ ਸੀ ਜਮਾਨਤੀ ਲੈ ਲਈ ਮੰਨ ਲਓ ਕਿਸੇ ਚੈਨੀ ਖੋਣ ਵਾਲੇ ਪਾਕੀ ਰਸੋ ਨਾਸੀ ਵਿੱਚ ਤੋਂ ਅਜੇ ਤਾਂ ਸਾਫ ਤੋਂ ਹੋ ਗਏ ਅਦਾਲਤ ਨੇ ਮੰਨ ਲਿਆ ਕਿ ਹਾਂ ਇਹ ਚੋਰ ਆ ਤਾਂ ਜਮਾਨਤ ਲੈ ਰਹੇ ਹਨ ਨਾ ਤੇ ਇਹ ਲੱਗਦਾ ਨਹੀਂ ਜਿਵੇਂ 11 ਮਤਲਬ 11 ਵਜੇ ਦੀ ਮੀਟਿੰਗ ਰੱਖਤੀ ਹੈ ਇੱਥੇ ਦੂਜੇ ਪਾਸੇ ਉਹਨੂੰ ਮਤਲਬ ਕਿ ਅਦਾਲਤ ਚ ਪੇਸ਼ ਕੀਤਾ ਜਾ ਰਿਹਾ ਹੈ ਤੂੰ ਇਹ ਚੱਲਾ ਹੁੰਦੀ ਹੈ ਇਹਨਾਂ ਨੇ ਸਾਰੇ ਘੋੜ ਨੂੰ ਕਿਵੇਂ ਡੀਲ ਕਰਨਾ ਹੈ ਜਿਵੇਂ ਇਹਨਾਂ ਨੇ ਕਾਰਪੀਡੋਰ ਕਰ ਲੈ ਸਾਰੇ ਇਹਨਾਂ ਨੇ ਪੈਸੇ ਉਹ ਦੇ ਰੇ ਵੀ ਹੌਲੀ ਹੌਲੀ ਲੋਕਾਂ ਨੂੰ ਖੰਡਿਆ ਦੇ ਠੰਡੇ ਪਾ ਦੋ ਉਸ ਦਿਨ ਵੀ ਨਕਤੀ ਨੂੰ ਵੀ ਹੋਇਆ ਨਾ ਬਹੁਤੇ ਨੌਜਵਾਨਾਂ ਨੇ ਸਿੱਕੋ ਨੇ ਫੋਨ ਕੀਤਾ ਵੀ ਉੱਥੇ ਜਾਣਾ ਨਹੀਂ ਡਰ ਆ ਗਿਆ ਉੱਥੇ ਆਏ ਹੋ ਜੂ ਉੱਥੇ ਆਏ ਹੋ ਜੂ ਪਰ ਬੇਖੌਫ ਹੋ ਕੇ ਬੇ ਧੜਕੋ ਕੇ ਨੌਜਵਾਨ ਆਏ ਅਸੀਂ ਪੰਜਾਬ ਦੇ ਮੁੱਖ ਮੰਤਰੀ ਨੂੰ ਅਪੀਲ ਕਰਦੇ ਆ ਕਿ ਇਹ ਕੰਮ ਨਾ ਕਰ ਤੈਨੂੰ ਇੰਨਾ ਤੂੰ ਪੰਜਾਬ ਦੀ ਜਵਾਨੀ ਦਾ ਉਹੀ ਜਵਾਨੀ ਇਹਨਾਂ ਤੋਂ ਇਹ ਚਾਮਾਂ ਨਾਲ ਇੱਥੇ ਤੱਕ ਬਿਠਾਇਆ ਹੈ ਜਿਹੜਾ ਜੁਹਦੇ ਤੂੰ ਫੋਨ ਪੀਂਦੇ ਤਾਰੂ ਹੋਇਆ ਖੜਾ ਉਹਨਾਂ ਦੀ ਆਵਾਜ਼ ਦੱਬਣ ਦੀ ਕੋਸ਼ਿਸ਼ ਕਰ ਰਿਹਾ ਹੈ ਇਹਨੂੰ ਚੱਕ ਕੇ ਝੂਠੇ ਮੁਕੱਦਮੇ ਜੇਲਾਂਾਂ 'ਚ ਸੁੱਟ ਰਿਹਾ ਤੇ ਤਸ਼ੱਦਦ ਵੀ ਕਰਾ ਰਿਹਾ ਅੱਛਾ ਜਿਹੜਾ ਤੈਨੂੰ ਤੁਹਾਡਾ ਪ੍ਰੋਗਰਾਮ ਆ ਉਹਦੇ 'ਚ ਕਿੰਨੀਆਂ ਜੱਥੇਬੰਦੀਆਂ ਜਿਹੜੀਆਂ ਅੱਜ ਸਾਰੇ ਬੈਠੇ ਨੇ ਫਰੀਕ ਜੀ ਸਰੀਰਪੂਰ ਜੀ ਬੈਠੇ ਨੇ ਇਧਰ ਕਾਕਾ ਜੀ ਬੈਠੇ ਨੇ ਸੀਰਾ ਜੀ ਬੈਠੇ ਨੇ ਤੁੰਦੂ ਜੀ ਬੈਠੇ ਨੇ ਅੱਗੇ ਸਾਰੇ ਖੜੇ ਨੇ ਜਿੰਨੇ ਜਿੱਥੇ ਬੰਗਾਲੇ ਸਾਰੇ ਅੱਜ ਇਹਦੇ ਬਾਰੇ ਚਾਹਣਾ ਤੁਹਾਨੂੰ ਆਪਣੇ ਪਾਸ ਦੇਣਗੇ ਪ੍ਰਧਾਨ ਜੀ ਬੈਠੇ ਹਨੇ ਪਾਸੇ ਵੀ ਜਿਹੜੀਆਂ ਕਿੜੀਆਂ ਕਿੜੀਆਂ ਜਥੇਬੰਦੀਆਂ ਕਿਹੜੇ ਕਿਹੜੇ ਫਰੰਟ ਵਿੱਚ ਇਕੱਠੇ ਉੱਥੇ ਤੁਹਾਡਾ ਇੱਕ ਦਿਨ ਦਾ ਪ੍ਰੋਗਰਾਮ ਹੋਊਗਾ ਪੱਕਾ ਮੋਰਚਾ ਲੱਗੂਗਾ ਇਹ ਅਸੀਂ ਮੌਕੇ ਤੇ ਤੈਅ ਕਰਨਾ ਕਿ ਉੱਥੋਂ ਕਿੱਧਰ ਨੂੰ ਵਧਣਾ ਫਿਲਹਾਲ ਇੱਕ ਦਿਨ ਹਾਂ ਨਹੀਂ ਇੱਕ ਦਿਨ ਦਾ ਨਹੀਂ ਉੱਥੇ ਮੌਕੇ ਦੇ ਉੱਤੇ ਰਣਨੀਤੀ ਬਣਾ ਕੇ ਨਾਲ ਦੀ ਨਾਲ ਮੀਟਿੰਗ ਕਰਕੇ ਵੀ ਅੱਗੇ ਤੋਂ ਲੰਮਾ ਨਹੀਂ ਲੈ ਜਾਂਦੇ ਅਸੀਂ ਉੱਥੇ ਨਾਲ ਦੀ ਨਾਲ ਮੌਕੇ ਦੇ ਉੱਤੇ ਅਸੀਂ ਪਹਫਾਇਲਾ ਲੈਣਾ ਹੈ ਹਾਂ ਕਿੱਧਰ ਨੂੰ ਜਾਣ ਉਨਾਗਰ ਤਾਂ ਆ ਕਹਿੰਦੇ ਭਈਆ ਦੀਆਂ ਤਿਆਰੀਆਂ ਤੂਰੀਆਂ ਲੰਗਰ ਪ੍ਰਸ਼ਾਦ ਸਾਰੇ ਨਾਲ ਹਾਂਜੀ ਹਾਂਜੀ ਪ੍ਰਧਾਨ ਸਾਹਿਬ ਹੁਣ ਦੂਆ ਲੈ ਆ ਪੱਲਾ ਉਧਰ ਕਰਕੇ ਲੈ ਆ ਪੱਲਾ ਲਾਈਓ ਮਾੜੀ ਸਾਰੀ ਲਾ ਦੇ ਮੈਂ ਕਾਕਾ ਸਿੰਘ ਕੋਲ ਆ ਵੀ ਲਾਉਂਗਾ ਜੀ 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 ਹੋ ਜਾ ਥੋੜੇ ਜਿਹਾ ਪਿੱਛੇ ਆ ਲੈਓ ਲੈ ਆ ਪੱਲਾ ਚੜਾ ਬੱਸ ਛੱਡ ਦੋ ਬਈ ਛੱਡੋ ਛੱਡ ਦੋ ਲੈ ਜੋਗੀ ਮੈਂ ਪੜਾਈ ਜੀ ਆ ਲੈਓ ਬਈ ਆ ਮਾੜਾ ਜੀ ਕਾਪਾ ਤੇ ਬੋਲ ਜੀ ਨੋ ਸਾਰੀ ਵੀ ਆਈਡੀਆ ਥੱਲੇ ਰੱਖੀ ਪੁੱਤ ਜੋਗੀ ਬੜੀ ਇਹ ਆ ਸਰ ਜੀ ਨਾਲ ਦੇ ਬਹਿ ਜਾ ਬਹਿ ਜੀ ਪੁੱਛੇ ਕਰਕੇ ਬੈਠੇ ਜੀ ਜੁਕੇਸ਼ ਮਾੜੀ ਨੀਵੀਂ ਰੱਖਿਆ ਕਰ ਥੱਲੇ ਬਹਿ ਜਾ ਹਾਂ ਜੀ ਥੋੜਾ ਉੱਚੀ ਰੱਖਾ ਹਾਂ ਹੁਣ ਰੱਖ ਲਾ ਉਹ ਰੋੱਚੀ ਸਟਾਰਟ ਕਰ ਮਾੜਾ ਇੱਕ ਮਿੰਟ ਕਿਸੇ ਤਰ੍ਹਾਂ ਫੋਨ ਤੋਂ ਸਹੀ ਕਰ ਮਾੜਾ ਠੀਕ ਹੈ ਹਾਂ ਹਾਂਜੀ ਕੀ ਕਹਿਣਾ ਕੀ ਨਾ ਪਤਾ ਜੀ ਜਿਹੜੀ ਅੱਜ ਮੀਟਿੰਗ ਦੇ 20 ਸੀਟਾਂ ਆ ਰਿਹਾ ਹੱਥ ਆ ਰਿਹਾ ਵੀ ਮੈਂ ਕਾਕਾ ਸਿੰਘ ਕੋਟਾ ਸੂਬਾ ਜਰਸਿਕ ਸਰਪਾਤਿਕ ਸੰਗਠਨ ਬੜਾ ਉੱਚੀ ਬੋਲੋ ਜੀ ਮੈਂ ਇਕੱਲਾ ਜੱਸੇਵੰਦ ਖਲੋਨੀ ਜੇਕ ਤੁਸੀਂ ਸਵਾਲ ਕੀਤਾ ਕਿ ਇਹਦੇ ਵਿੱਚ ਕਿੰਨੇ ਜੱਸੂਨ ਮੈਨੂੰ ਇਹ ਲੱਗਦਾ ਹੈ ਕਿ ਜ਼ਬਰ ਦੇ ਬਰੂਤੀ ਸਾਰਿਆਂ ਹੀ ਪੰਜਾਬ ਦੇ ਵਿੱਚ ਜਿਹੜੇ ਲੜ ਲੜੇ ਲੋਕ ਨੇ ਉਹ ਸਾਰੇ ਇਕੱਠੇ ਜੇ ਕੋਈ 1 2 4 ਰਹਿ ਵੀ ਗਏ ਤਾਂ ਉਹਨਾਂ ਨੂੰ ਤੇਲ ਵੀ ਅਸੀਂ ਜ਼ਬਰ ਦੇ ਖਿਲਾਫ ਇਕੱਠੇ ਹੋਏ ਆ ਲੱਖ ਮਤਭੇਦ ਨੇ ਸਾਡੇ ਪਰ ਜਦੋਂ ਮੂਰੇ ਦੁਸ਼ਮਣ ਖੜਾ ਹੋਵੇ ਉਦੋਂ ਅਸੀਂ ਸਾਡੇ ਜਿਹੜੇ ਇਸ ਜਾਨ ਦਿੱਲੀ ਵਾਲੇ ਮੋਰਚੇ ਵੇਲੇ ਸੀ ਵੀ ਜਦੋਂ ਅਸੀਂ ਬੱਤੀ ਖੰਦਸ ਸੇ ਬੰਨਿਆ ਕੱਟਿਆ ਉਦੋਂ ਵੀ ਸੀਗਾ ਪਰ ਅਸੀਂ ਲੋਕਾਂ ਨੂੰ ਜਿੱਤ ਕੇ ਦਿਖਾਇਆ ਇਕੱਠੇ ਉੱਤੇ ਦਿਖਾਇਆ ਇਸ ਦੇ ਵਿੱਚ ਮੈਨੂੰ ਲੱਗਦਾ ਸਾਡੇ ਤਿੰਨੇ ਵਿਚਾਰੇ ਪੁਰਮਾਂ ਦੀ ਸਹਿਮਤੀ ਹੈ ਕਿ ਜਿੰਨਾ ਚਿਰ ਭਾਨਾ ਸਿੱਧੂ ਬਾਹਰ ਨਹੀਂ ਆਉਂਦਾ ਸਾਡਾ ਜਿਹੜਾ ਸੰਘਰਸ਼ ਹੈ ਜਿੱਤਦਾ-ਖੀਤਦਾ ਹੋਇਆ ਪ੍ਰੋਗਰਾਮ ਹਰ ਹਾਲਤ 100% ਉਵੇਂ ਜਿ ਕਰੂਗਾ ਪਿੰਡ ਕੋਟ ਦੋਨਾਂ ਦੇ ਨਾਲੋਂ ਜਾਦੇ ਕਾਠੂ ਜਾਦੇ ਸਖਤ ਹੋਊਗਾ ਇਹ ਸਰਕਾਰ ਨੇ ਦੇਖਣਾ ਹੈ ਕਿ ਉਹ ਪ੍ਰੋਗਰਾਮ ਸਾਡਾ ਕਰਨ ਦੇਣਾ ਹੈ ਜੇ ਪਹਾਨਾ ਸਿੱਧੂ ਨੂੰ ਰਿਹਾ ਕਰ ਦਿੰਦੇ ਨੇ ਤਾਂ ਫਿਰ ਸਾਡੇ ਉਸ ਪ੍ਰੋਗਰਾਮ ਤੇ ਵਿਚਾਰਿਆ ਜਾ ਸਕਦਾ ਅੱਜ ਸਾਡੀ ਜਿਹੜੀ ਲੋਕਾਂ ਨੂੰ ਪੰਜਾਬ ਦੇ ਕਿਸਾਨਾਂ ਨੂੰ ਮਜ਼ਦੂਰਾਂ ਨੂੰ ਨੌਜਵਾਨਾਂ ਨੂੰ ਇਹੀ ਪੀਲ ਹੈ ਜਿਹੜੀ ਤੁਸੀਂ ਸਵਾਲ ਕੀਤਾ ਸੀ ਗੱਲਬਾਤ ਪ੍ਰਸ਼ਾਸਨ ਨੇ ਹਮੇਸ਼ਾ ਹੀ ਗੱਲ ਸਮਝਾ ਕੇ ਤੁੰਕਾ ਕੇ ਟਾਈਮ ਲਾਉਣਾ ਇਸ ਟਾਈਮ ਦੇ ਵਿੱਚ ਮੈਨੂੰ ਇਹ ਲੱਗਦਾ ਕਿ ਜਿਹੜਾ ਪਹਾਨਾ ਸਿਕੂ ਰਿਮਾਂਡ ਤੇ ਸੀ ਜਿਹੜੇ ਇਹਨਾਂ ਨੇ 2 ਘੰਟੇ ਉਧਰ ਨਕਾਕੀ ਪੱਤਰ ਤੇ ਲਾਏ ਨੇ ਸਾਨੂੰ ਇਧਰ ਲਜਾਇਆ ਵੀ 10 ਮਿੰਟ ਦਿਓ 10 ਮਿੰਟ ਦਿਓ ਇਸ ਕਰਕੇ ਅਸੀਂ ਆਸ ਕਰਦੇ ਹਾਂ ਜੇ ਜਿਹੜਾ ਕੋਰਡ ਦੋਨੇ ਦਾ ਇਕੱਠ ਹੈ ਉਹਦਾ ਅਸਰ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਜੋ ਪੰਜਾਬ ਦੇ ਹਾਲਾਤ ਨੇ ਇਹ ਮੁੱਖ ਮੰਤਰੀ ਦੀ ਜ਼ਿੰਮੇਵਾਰੀ ਬਣਦੀ ਹੈ ਅਸੀਂ ਆਵਾਜ਼ ਉਠਾਈ ਹੈ ਮੈਨੂੰ ਲੱਗਦਾ 100% ਅਸੀਂ ਲੋਕਾਂ ਦੇ ਹੱਕ ਤੇ ਸੱਚ ਤੇ ਭਾਨਾ ਸਿੱਧੂ ਨੂੰ ਬਿਨਾਂ ਜਵਾਨਤ ਰਿਹਾ ਕਰਾ ਕੇ ਲਿਆਵਾਂਗੇ ਇਹਦਾ ਅਸੀਂ ਲੋਕਾਂ ਨਾਲ ਵਾਦਾ ਕੀਤਾ ਮੇਰੇ ਨਾਲ ਸੰਜੀਤ ਕੌਰ ਜੀ ਇਧਰ ਨੋੜੋ ਜੀ ਬੀਰੇ ਤੁਰਦਾ ਜਿਨਾ ਪਿੱਛੇ ਰੱਖੋ ਉਹ ਸੁਰਾਤ ਦੇ ਵਿੱਚ ਆ ਗਿਆ ਚੈਨਲਾਂ ਦੇ ਵਿੱਚ ਸੋਡਾ ਹੱਥ ਹੀ ਦਿੱਤਾ ਇਹ ਤਾਂ ਪਿੱਛੂ ਬਾਤ ਹਾਂ ਨਹੀਂ ਨਹੀਂ ਜਦੋਂ ਸੀ ਜਰ ਤਾਂ ਹੀ ਆਖਿਆ ਤੈਨੂੰ ਤੇ ਸਾਡਾ ਫਿਰ ਯਾਰੋ ਯਾਰ ਆਪ ਕੋਈ ਬਤੂ ਮੈਂ 1 ਮਿੰਟ ਜੀ 1 ਮਿੰਟ 1 ਮਿੰਟ ਇਧਰ ਨਾ ਬਾਹਰ ਸਾਰੇ ਪਾਸੇ ਦੇਖ ਲੈ ਹਾਂਜੀ ਚਲ ਕੀ ਨਾਮ ਸਿੰਘ ਗੋਲ ਚੇਅਰਮੈਨ ਬੀਕੇ ਜੋ ਕ੍ਰਾਂਤੀਕਾਰੀ ਪੰਜਾਬ ਜਿਹੜੇ ਅੱਜ 4-5 ਘੰਟੇ ਉਹਨਾਂ ਨਾਲ ਗੱਲਬਾਤ ਹੋਈ ਹੈ ਉਹਦੇ ਵਿੱਚ ਜਿਹੜੇ ਨੇ ਤੇ ਸੀਨੀਅਰ ਅਧਿਕਾਰੀ ਹੈ ਪੁਲਿਸ ਅਧਿਕਾਰੀ ਕੇ.ਡੀ.ਪੀ ਹੈ ਜਸਕਰਨ ਸਿੰਘ ਉਹਨਾਂ ਨੇ ਖੁਦ ਇਹ ਗੱਲ ਮੰਨੀ ਹੈ ਵੀ ਜਿਹੜਾ ਇਹ ट्रैवलिंग ਏਜੰਟਾਂ ਦਾ ਜਿਹੜਾ ਧੰਦਾ ਠੱਗੀ ਦਾ ਇਕੱਲੇ ਜਲੰਧਰ ਜ਼ਿਲ੍ਹੇ ਦੇ ਵਿੱਚ 3500 ਇਹੋ ਜਿਹੇ ट्रैवलिंग ਏਜੰਟ ਹਨ ਕਿੰਨ ਦਾ ਭਾਅ ਵੀ ਵਰਤਾਰਾ ਵੱਡਾ ਹੈਗਾ ਨੌਬੀ ਦਾ ਇਹ ਜਿਹੜੀ ट्रैवलिंग ਏਜੰਟਾਂ ਦੀ ਹੈਗੀ ਤੇ ਸਰਕਾਰ ਤੇ ਇਹਨਾਂ ਦਾ ਸਰਕਾਰੇ ਦਾ ਵੀ ਜ਼ੋਰ ਹੈ ਉਹਦੇ ਚ ਜਿਹੜਾ ਵੀ ਟ੍ਰੈਵਲ ਏਜੰਟਾਂ ਦੇ ਖਿਲਾਫ ਗੋਲਦਾ ਉਹਨੂੰ ਇਹ ਚੁੱਪ ਕਰਾਉਣਾ ਇਹਨਾਂ ਦਾ ਇੱਕ ਕੰਮ ਹੈ ਸੋ ਉਸੇ ਸ਼ਿਕਾਰ ਹੋਇਆ ਉਸੇ ਗੱਲ ਬਈ ਭਾਨਾ ਸਿੱਧੂ ਜਿਹੜਾ ਇਹ ਕੀਤਾ ਵੀ ਭਾਨਾ ਸਿੱਧੂ ਤੇ ਜਿਹੜਾ ਹੈਗਾ ਪਰਚੇ ਵੀ ਝੁੱਟੇ ਆ ਤੇ ਵੱਡੀ ਗੱਲ ਜਿਹੜੇ ਉਹ ਤੇ ਗੈਰ ਮਨੁੱਖੀ 3 ਡਿਗਰੀ ਜਿਹਨੂੰ ਤਾਰਚਰ ਕਹਿੰਦੇ ਆ ਤੀਜੇ ਦਰਜੇ ਦਾ ਜਿਹੜਾ ਕਹਿੰਦੇ ਆ ਵੀ ਗੈਰ ਸਭਧਾਨਕ ਤੌਰ ਤੇ ਗਲਤ ਉਹਦੇ ਤੇ 3 ਡਿਗਰੀ ਤਾਰਚਰ ਹੋ ਜਾਂਦਾ ਸੋ ਇਸ ਕਰਕੇ 3 ਡਿਗਰੀ ਸਾਡੀ ਮੰਗਿਆ ਵੀ ਉਹਨਾਂ ਨੂੰ ਜਿਹੜਾ ਅਸੀਂ ਇਹ ਵੀ ਛੱਡਤੀ ਇੱਕ ਵਾਰੀ ਉਹ ਤਾਂ ਬਣਦਾ ਤਾਂ ਇਹ ਹੁੰਦਾ ਵੀ ਕਾਨੂੰਨ ਮੁਤਾਬਕ ਜਿਨ੍ਹਾਂ ਨੇ ਥਰਡ ਪਾਰਟਿਸਰ ਕੀਤਾ ਉਹ ਅਧਿਕਾਰੀਆਂ ਤੇ ਵੀ ਕਾਰਵਾਈ ਹੋਣੀ ਉਹਨਾਂ ਦੀ ਪੜਤਾਲ ਹੋਣੀ ਪਰ ਅਸੀਂ ਨਵੇਣ ਦੀ ਖਾਤਰ ਇਹ ਗੱਲ ਛੱਡਤੀ ਸੀ ਔਰ ਬਿਨਾਂ ਸ਼ਰਤ ਰਿਹਾਈ ਤੇ ਉਹਦੀ ਜਿਹੜੀ ਪਰਚੇ ਸਾਰੇ ਖਰਚ ਇਹ ਜਿਹੜੀ ਇੱਕ ਕੱਲਾ ਜਥੇਬੰਦੀਆਂ ਨੇ ਲੱਗ ਗਏ ਹੈ ਹਜ਼ਾਰਾਂ ਲੋਕਾਂ ਦੀ ਮੰਗ ਹੈ ਉੱਦੋਂ ਜਿਹੜਾ ਕੱਟ ਹੋਇਆ ਉਸ ਮੰਗ ਦੇ ਆਧਾਰ ਤੇ ਤਕਰੀਬਤ ਦਾ ਪ੍ਰੋਗਰਾਮ ਦੂਜੀ ਗੱਲ ਜਿੰਨੀਆਂ ਵੀ ਜੱਥੇਬੰਦਗੀਆਂ ਵਾਲੇ ਹੈਗੇ ਨੇ ਜਾਂ ਕੋਈ ਆਗੂ ਹੈਗਾ ਜਿਹੜਾ ਸਮਾਜ ਸੁਧਾਰਕ ਆਗੂ ਹੈ ਕੋਈ ਸੋਸ਼ਲ ਵਰਕਰ ਹੈ ਕੋਈ ਐਕਟੀਵਿਸਟ ਹੈ ਕਿਸੇ ਦਾ ਵੀ ਨਹੀਂ ਹੁੰਦਾ ਕਿਸੇ ਨਾਲ ਜਾਤੀ ਝਗੜਾ ਕਿਸੇ ਦਾ ਸਰਕਾਰ ਦੀਆਂ ਜੋ ਵਧੇਕੀਆਂ ਨੇ ਜਾਂ ਕੋਈ ਜਿਹੜੀਆਂ ਇਹੋ ਜਿਹੀਆਂ ਕੋਈ ਲੋਭੀਆਂ ਉਹਨਾਂ ਦੀਆਂ ਵਧੇਕੀਆਂ ਨੇ ਸਰਕਾਰ ਦੀਆਂ ਨੀਤੀਆਂ ਨੇ ਜਿਹੜੀਆਂ ਲੋਕਾਂ ਨੂੰ ਨੰਗਾ ਲੋਕਾਂ ਨੂੰ ਲੁੱਟਣ ਵਾਲੀਆਂ ਉਹਨੂੰ ਨੰਗਾ ਕਰਨ ਦਾ ਅਸੀਂ ਕੰਮ ਕਰਦੇ ਹਾਂ ਜਾਤੀ ਲੜਾਈ ਨਾ ਸਾਡੇ ਕਿਸੇ ਨਾਲ ਹੈਗੀ ਆ ਨਾ ਅਸੀਂ ਕਿਸੇ ਤੇ ਜਾਤੀ ਅਟੈਕ ਕਰਦੇ ਆ ਨਾ ਕਿਸੇ ਕਰਨ ਨੂੰ ਕਿਸੇ ਤੇ ਕਹਿਣੇ ਆ ਚੁਸ਼ ਕਰਕੇ ਜਿਹੜਾ ਇਹਨਾਂ ਨੇ ਵਿਸ਼ਵਾਸ ਦਿਵਾਇਆ ਚ ਵੀ ਅਸੀਂ ਛੇਤੀ ਉਹਨਾਂ ਨੂੰ ਰਿਲੀਜ਼ ਕਰ ਦਿਆਂਗੇ ਪਰ ਜੇ ਇਹ ਨਾਲ ਛੇਤੀ ਰਿਲੀਜ਼ ਕਰਤਾ ਸਾਡਾ ਤਿੰਨ ਤਰੀਕ ਦਾ ਪ੍ਰੋਗਰਾਮ ਸਟੈਂਡ ਹੈ ਜੇ ਇਹਨਾਂ ਨੇ ਤਿੰਨ ਤੋਂ ਪਹਿਲਾਂ ਛੇਤੀ ਦਾ ਅਰਥ ਇਹਨਾਂ ਦਾ ਤਿੰਨ ਤੋਂ ਪਹਿਲਾਂ ਹੋਇਆ ਫਿਰ ਅਸੀਂ ਉਹਨੂੰ ਜਿਹੜਾ ਪ੍ਰੋਗਰਾਮ ਉਹ ਵਿਚਾਰ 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 ਕਰ ਸਕਦੇ ਆ ਵੀ ਉਹ ਪ੍ਰੋਗਰਾਮ ਨੂੰ ਕੰਟੀਨਿਊ ਕਰਨਾ ਕਿ ਨਹੀਂ ਪਰ ਜੇ ਇਹ ਇਹਨਾਂ ਦਾ ਜਿਹੜਾ ਵਿਸ਼ਵਾਸ ਹੈ ਸਿਰਫ ਵਿਸ਼ਵਾਸੀ ਹੋਇਆ ਪ੍ਰੋਗਰਾਮ ਨੂੰ ਕੈਸਲ ਕਰ ਦੇ ਖਾਤਰ ਹੋਇਆ ਉਹ ਨੂੰ ਰਿਲੀਜ਼ ਕਰਨ ਦੀ ਖਾਤਰ ਇਹਨਾਂ ਨੇ ਦੋ ਦਿਨਾਂ ਚ ਕੋਈ ਕਾਰਵਾਈ ਨਾ ਕੀਤੀ ਫਿਰ ਸਾਡਾ ਸਟੈਂਡ ਕਰੂ ਕੋਈ ਦੁਬਾਰਾ ਮੀਟਿੰਗ ਦਾ ਸੱਦਾ ਤਾਂ ਨਹੀਂ ਕਿਹਾ ਇਹਨਾਂ ਨੇ ਦੁਬਾਰਾ ਮੀਟਿੰਗ ਹੋ ਸਕਦੀ ਹੈ ਤੁਹਾਡੇ ਨਾਲ ਨਹੀਂ ਨਹੀਂ ਜੀ ਦੁਬਾਰਾ ਮੀਟਿੰਗ ਦਾ ਕੋਈ ਨਹੀਂ ਸੱਦਾ ਉਹਨਾਂ ਨੇ ਕਿਹਾ ਤੇ ਇਹ ਅਸੀਂ ਹੈਗਾ ਵੀ ਉਹ ਪ੍ਰੋਗਰਾਮ ਹੈ ਜਿਹੜਾ ਤਿੰਨ ਤਰੀਕ ਨੂੰ ਉੱਥੇ ਅਸੀਂ ਬੈਠਾਂਗੇ ਤਿਆਰੀਆਂ ਕਰਕੇ ਉਵੇਂ ਜਿਵੇਂ ਕਿਨੋਂ ਕਿਨੋਂ ਸੱਦਾ ਦਿੰਨਾ ਤਿੰਨ ਤਰੀਕ ਨੂੰ ਤਿੰਨ ਤਰੀਕ ਨੂੰ ਅਸੀਂ ਜਿਹੜੀ ਪੰਜਾਬ ਨੂੰ ਸੱਦਾ ਦੇਣੀ ਹੈ ਪੰਜਾਬ ਦੇ ਜਿੰਨੇ ਇਨਸਾਫ ਪਸੰਦ ਲੋਕ ਐ ਇਨਸਾਫ ਪਸੰਦ ਜਥੇਬੰਦਗੀਆਂ ਹੈਗੀਆਂ ਨੇ ਲੋਕਾਂ ਦੇ ਹੱਕਾਂ ਦੇ ਖਾਤਰ ਲੜਦਾਲਗੇ ਭਾਵੇਂ ਕੋ ਆਵੇਂ ਕੋਈ ਪਾਰਟੀ ਆ ਭਾਵੇਂ ਜੱਦੇ ਪੱਕਾਦਰ ਨਾ ਹੋ ਗਈ ਸਾਡਾ ਉੱਥੇ ਹੋਊਗਾ ਪੱਕਾ ਪਰ ਪੱਕੇ ਦਾ ਮਤਲਬ ਐ ਨਹੀਂ ਹੁੰਦਾ ਵੀ ਉੱਥੇ ਬੈਠੇ ਰਹਿਣਾ ਤਿੰਨ ਤਰੀਕ ਨੂੰ ਅਸੀਂ ਬੈਠਾਂਗੇ ਉਦੋਂ ਤੱਕ ਇਹਨਾਂ ਦਾ ਕੀ ਐਟੀਟਿਊਡ ਆਉਂਦਾ ਜੇ ਉਹਨਾਂ ਦਾ ਐਟੀਟਿਊਡ ਇਗਨੋਰ ਕਰਨ ਵਾਲਾ ਹੋਇਆ ਟਾਲਣ ਵਾਲਾ ਹੋਇਆ ਫੇਰ ਉਹ ਤੋ ਚੱਖਾ ਵੀ ਕੀਤਾ ਜਾ ਸਕਦਾ ਉੱਥੋਂ ਵੀ ਗਾਹਾਂ ਕਿਸੇ ਪਾਸੇ ਵਧਿਆ ਜਾ ਸਕਦਾ ਇਹਨੂੰ ਚੱਖਾ ਕਰਨ ਦੀ ਹੁਣ ਤੱਕ ਜਿੰਨੇ ਵੀ ਧਰਨਾਕਾਰੀ ਗਏ ਆ ਆਪਣੇ ਸੰਗਰੂਰ ਨੇੜੇ ਨਹੀਂ ਲੱਗਣਦੇ ਡਾਂਗਾ ਮਾਰਦੇ ਦੇਖੋ ਜੀ ਡੰਗਾ ਜਿਹੜਾ ਬੰਦਾ ਜੋਧਾ ਹੁੰਦਾ ਤਾਂ ਜਿਹੜਾ ਉਹਨੇ ਜੁੱਧ ਦੇ ਵਿੱਚ ਜਾਣਾ ਹੁੰਦਾ ਮੈਦਾਨ ਚ ਉਹਨੇ ਇਹ ਨਹੀਂ ਦੇਖਣਾ ਹੁੰਦਾ ਵੀ ਮੇਰੀ ਗੋਲੀ ਬੱਜੂਗੀ ਜਾਂ ਮੇਰੀ ਬਾਹ ਟੁੱਟੂ ਜਾਂ ਲੱਤ ਟੁੱਟੂ ਇਸ ਕਰਕੇ ਅਸੀਂ ਮੈਦਾਨ ਚ ਜਾਣਾ ਕਾਹ ਸਰਕਾਰ ਦਾ ਕੰਮ ਹੈ ਵੀ ਸਾਡੇ ਤੇ ਉਹ ਡੰਗਾ ਮਾਰਦੀ ਆ ₹100 ਸਿੱਟਦੀ ਆ ਪਾਰੀ ਸਿੱਟਦੀ ਆ ਉਹ ਉਹਦਾ ਧਰਮ ਹੈ ਸਾਡਾ ਧਰਮ ਹੈ ਲੜਨਾ ਉਹਨਾਂ ਦਾ ਧਰਮ ਹੈ ਕੁੱਟਣਾ-ਕੁੱਟ ਕੇ ਦੇਖ ਲੈ ਜਿਹਨਾਂ ਦੀ ਖਾਤਰ ਅਸੀਂ ਲੋਕਾਂ ਦੀ ਖਾਤਰ ਕੁੱਟ ਖਾਵਾਂਗੇ ਉਹ ਵੀ ਫੇਰ ਉਹ ਚੁੱਪ ਕਰਕੇ ਦੇ ਬੈਠਣਗੇ ਇਹਨਾਂ ਨੂੰ ਉਹਦੇ ਹੀ ਕੀਮਤ ਚ ਤਾਰਨੀ ਪੈਣੀ ਆ ਧੰਨਵਾਦ ਇਧਰ ਪ੍ਰਧਾਨ ਸਾਹਿਬ ਇਧਰ ਕਰ ਲੋ ਇਧਰ ਕਰ ਲੋ ਕੋਲੋਂ ਇਧਰ ਕਰਦੇ ਆ ਲੈ ਆਪਣ ਆਪਣੇ ਸਾਰੇ ਯਾਰ ਲਾ ਕੇ ਇੱਕ ਮੈਂ ਇੱਕ ਹੋਰ ਆ ਮੇਰੇ ਨਾਲ ਉਹ ਵੀ ਨਾਲ ਤਾਂ ਲੱਗੇ ਕਿੱਥੇ ਹੈਗਾ ਤਾਂ ਤਾਂ ਆਈ ਕਿਉਂ ਉੱਪਰ ਦੰਦਨ ਤੇ ਉੱਪਰ ਕਰ ਰਹੇ ਆ ਅੱਛਾ ਬੱਚੇ ਬੱਚੇ ਪਾ ਰਹੇ ਆ ਰੂਲ ਲੋ ਜਿਹੜਾ ਬਾਪੂ ਗੁਰਦੇ ਨਾਲ ਗੱਲ ਕਰਦੇ ਆ ਰੋਹੀ ਸਿੰਘ ਸਾਰੇ ਪਾਸੇ ਜਾ ਕੇ ਬਾਪੂ ਜੀ ਮੀਟਿੰਗ ਕੱਲ ਵੀ ਕੀਤੀ ਗਈ ਸੀ ਕੱਲ ਵੀ ਮੇਰੇ ਖਿਆਲ ਨਾਲ ਦੁਬਾਰਾ ਹੀ ਘੰਟੀ ਮੀਟਿੰਗ ਚੱਲੀ ਆਗੀ ਤੇ ਅੱਜ ਤਾਂ 11 ਵਜੇ ਦਾ ਸਮਾਂ ਦਿੱਤਾ ਮੇਰੇ ਖਿਆਲ ਨਾਲ ਵੀ 4 ਤੋਂ 5 ਟਾਈਮ ਟਾਪ ਕੇ ਪ੍ਰਸ਼ਾਸਨ ਕਿਸੇ ਤਰੀਕੇ ਨਾਲ ਇਹਨੂੰ ਸਾਫ਼ ਤੈਸਿਲ ਕਰਾਉਣਾ ਚਾਹੁੰਦਾ ਉਹ ਐ ਸੰਟੇ ਖੜੇ ਅਣਜਾਣ ਨੇ ਮੈਂ ਕਹਿੰਦਾ ਉਹ ਅਫਸਰ ਸਾਹਿਬ ਜੀ ਉਹਨੇ ਚਾਹ ਜੀ ਨੌਕਰੀ ਉਹਨੂੰ ਜਿੱਦ ਦੇ ਸੀ ਨਾ ਲੱਗਿਆ ਕਿ ਕਿੰਨਾ ਤੁਸੀਂ ਕਹਿ ਰਹੇ ਕਿ ਕਿੰਨੀਆਂ ਜੱਥੇਬੰਦੀਆਂ ਕੋਈ ਜੱਥੇਬੰਦੀ ਬਾਹਰ ਰਹੀਗੀ ਨਹੀਂ ਤੇ ਨਾ ਰਹੇ ਤੇ ਨਾ ਬਾਹਰ ਰਹਿ ਕੇ ਸਾਡਾ ਸਰਦਾਰ ਮੈਂ 37 ਜੱਥੇਬੰਦੀਆਂ ਵੱਲੋਂ ਮੈਨੂੰ ਭੇਜਿਆ ਗਿਆ ਤਾਂ ਵਿਚ ਚੌਕ ਸੇ ਬੋਲ ਕਿਉਂ ਨਾ ਸਾਰਾ ਕੁਝ ਹੋਣਾ ਸਾਰੀਆਂ ਜੱਥੇਬੰਦੀਆਂ ਦੇ ਲੀਡਰ ਆਉਣਗੇ ਸਾਰੀਆਂ ਜੱਥੇਬੰਦੀਆਂ ਫਰਕ ਕਰਾਉਣਗੇ ਸਾਡਾ ਪ੍ਰੋਗਰਾਮ ਇਹ ਸੰਘਰਸ਼ ਉਹਨਾਂ ਚੱਕਰ ਯਾਰੀ ਰੂ ਹੋਸੀ ਘਰੇ ਨਹੀਂ ਆਦੇ ਲੀਡਰ ਜਿੰਨਾ ਚਿਰ ਭਾਨਾ ਨਹੀਂ ਦਿੱਤਾ ਦਾ ਵਾਦਾ ਕਰਕੇ ਜਿੰਨੇ ਲੀਡਰ ਸੇ ਘਰੇ ਨਹੀਂ ਜਾਮਾਗੇ ਜਿਵੇਂ ਦਿੱਲੀ ਦੁਨੀਆ ਇਥੇ ਜਿੰਨਾ ਚਿਰ ਭਾਨਾ ਮਿਲਣਾ ਸ਼ਰਤ ਅਸੀਂ ਕਿਉਂ ਜੱਥੇ ਨਹੀਂ ਆੜਿਆ ਲੱਖੇ ਨੇ ਉੱਥੇ ਕਿਹਾ ਬਿਨਾਂ ਸ਼ਰਤ ਤੋਰਿਆ ਕਰਾਵਾਂਗੇ ਇਹਨਾਂ ਦੇ ਸਰੀਦੇ ਲੀਡਰ ਨੇ ਕਿਹਾ ਬਿਨਾਂ ਸ਼ਰਤ ਤੋਰਿਆ ਕਰਾਵਾਂਗੇ ਮੈਂ ਪੂਰਾ ਹੱਥ ਖੜਾ ਕਰਕੇ ਕਿਹਾ ਵੀ ਬਿਨਾਂ ਜਵਾਲਤ ਬਿਨਾਂ ਸ਼ਰਤ ਤੋਰਿਆ ਕਰਾ ਕੇ ਲਿਆਵਾਂਗੇ ਫੂਚਲ ਤਰ੍ਹਾਂ ਕਰ ਲੋਕਾਂ ਨੇ ਤਾੜੀਆਂ ਪਾਈਆਂ ਕਿ ਜੇ ਹੁਣ ਅਸੀਂ ਜਵਾਲਤ ਕਰਾਵਾਂਗੇ ਤਾਂ ਚਾਰ ਬਾਲ ਦਾੜੀ ਦੀ ਕਿੰਨੂੰ ਤਕਾਵਾਂਗੇ ਤੁਸੀਂ ਮਤਲਬ ਜਾ ਕੇ ਬੈਲਪੋ ਨਹੀਂ ਸਹੀ ਗੱਲ ਨੇ ਕੋਈ ਪ੍ਰਸ਼ਾਸਨ ਕੁਝ ਕਰ ਲੇ ਤਾਜੀਕਰਤਰ ਬਾਈ ਨੂੰ ਨਹੀਂ ਪਤਾ ਉਹਦੇ ਬਾਰੇ ਅਸੀਂ ਹੀ ਕੁਝ ਕਰਕੇ ਦੇਵਾਂਗੇ ਹਾਂ ਅਸੀਂ ਇੱਕ ਖਾਤ ਜ਼ਰੂਰ ਦੇਵਾਂਗੇ ਐਸੈਸਮੈਂਟ ਧੰਨੇ ਹੋਣੇ ਆ ਵੀ ਸਾਡੇ ਦੇ ਪਰਚੇ ਝੂਠੇ ਪਾਏ ਨੇ ਉਹ ਅਸੀਂ ਜ਼ਰ ਵੀ ਸਰ ਭਾਨੇ ਦੇ ਉਹਦਾ ਪਰਿਵਾਰ ਦੇਊਗਾ ਵੀ ਠੁੱਠੇ ਪਰਚੇ ਨੇ ਮੈਂ ਫੇਰ ਤੁਹਾਡੇ ਨਾਲ ਇਹੀ ਐਲਾਨ ਕਰਦਾ ਜਿੰਨਾ ਚੱਕਰ ਭਾਨਾ ਬਾਹਰ ਨਹੀਂ ਆਉਦਾ ਠੀਕ ਹੈ ਨਾ ਗੱਲ ਉਹਨਾਂ ਚੱਕਰ ਬਿਲਕੁਲ ਸੰਘਰਸ਼ਬੰਦੀ ਕਰਾਂਗੇ ਕਰਾਂਗੇ ਜਿੰਨਾ ਜਹਾਜ ਜੇ ਉਹ ਰਹਾ ਕਰਦਾਂਦੇ ਨੇ ਫਿਰ ਮੌਕੇ ਦੇ ਤੁਰਤ ਮੀਡੀਆ ਸਾਡੇ ਕੀ ਤੁਹਾਨੂੰ ਸੋਚੀ ਜਾ ਸਕਦੀ ਹੈ ਫਿਰ ਵੀ ਸ਼ਾਇਦ ਸਾਨੂੰ ਪ੍ਰੋਗਰਾਮ ਉੱਥੋਂ ਜਗਾ ਬਦਲੀ ਜਾ ਸਕਦੀ ਹੈ ਫਿਰ ਜੇਤੂ ਰੀਲ ਦੀ ਕਰ ਦਿੰਦੇ ਨੇ ਧੜਕੇ ਧੌੜ ਤੇ ਕੋਟ ਰੱਖਦਾ ਹੈ ਕਿ ਨਾ ਕਿ ਨਾ ਪਰ ਜੇ ਵੀ ਕਿਨੇ ਉਹਨਾਂਗੇ ਬਈ ਇਹ ਤਾਂ ਇਹਨਾਂ ਨੂੰ ਗੱਲ ਚੋਹਦੀ ਹੈ ਕਿ ਫਿਰ ਅਸੀਂ ਉਹ ਕਹਾ ਗਈ ਕਹਾ ਕੇ ਕਿ ਪਿੰਡ ਵਿੱਚ ਕੋਣ ਕਹਣਾ ਕੱਟ ਕਰ ਲਈ ਕਿਤੇ ਕਰ ਲਈਏ ਉਹ ਵੀ ਆਪ ਹੀ ਰਿਆਕ ਰੱਖਦੇ ਲੋਕਾਂ ਨੇ ਲੋਕਾਂ ਦੀ ਤਰਫੇ ਰਹਿ ਗਏ ਨੇ ਲੀਡਰਾਂ ਨਾਲ ਚ ਸਿਆਣ ਆ ਰਾਹ ਦੇਣਾ ਲੜਨ ਦਾ ਵਾਤਾ ਫੋਟੋ ਲੈ ਹੀ ਵਾਦਾ ਜਿੰਨੇ ਜਿੰਨੇ ਆਉਣ ਦਾ ਘਰ ਨਹੀਂ ਜਾਵਾਂਗੇ ਤੁਹਾਡਾ ਸਾਰਿਆਂ ਦਾ ਧੰਨਵਾਦ ਚਲੋ ਓਏ ਫੋਟੋ ਕਰਦੀ ਏ ਫੋਟੋ ਕਰਦੀ ਖੜਾ ਫੋਟੋ ਕਰਦੀ ਠੀਕ ਹੈ